ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਫਰਸ਼ੀ ਸਲਵਾਰ ਦੀ ਕਟਾਈ, ਫਰਸ਼ੀ ਸਲਵਾਰ ਜਿਹੜੀ ਕਿਵੇਂ ਕਟਿੰਗ ਕਰਨੀ ਹੈ। ਤੇ ਇਹ ਆਪਾਂ ਨੀਚੇ ਤੋਂ ਇਹਦਾ ਹੈਗਾ ਚਿਕਨ ਤੇ ਇਹ ਆਪਾਂ ਇਦਾਂ ਹੀ ਰੱਖਾਂਗੇ, ਠੀਕ ਹੈ। ਤੇ ਇਹਦੇ ਕੋ ਆਪਾਂ ਮੋਹਰੀ ਨਹੀਂ ਬਣਾਉਣੀ, ਤੇ ਆਪਾਂ ਜੇ ਲਗਾਉਣਾ ਵੀ ਹੈ ਤਾਂ ਇਹਦੇ ਪੇਸਟਿੰਗ ਪੇਪਰ ਲਗਾ ਸਕਦੇ ਆ, ਉਹ ਵੀ ਆਪਾਂ ਉੱਪਰ ਉੱਪਰ, ਨੀਚੇ ਆਪਾਂ ਇਦਾਂ ਹੀ ਰੱਖਾਂਗੇ। ਤੇ ਇੱਥੋਂ ਆਪਾਂ ਨੇ ਇਹਦੀ ਡਬਲ ਕਰਕੇ ਆਪਾਂ ਨੇ ਰੱਖ ਲਿਆ, ਠੀਕ ਹੈ। ਇਸ ਤਰ੍ਹਾਂ ਦੂਹਰਾ ਕਰ ਲੈਣਾ ਇਹਨੂੰ, ਦੂਹਰਾ ਕਰਕੇ ਆਪਾਂ ਸਾਰੀ ਇਸ ਤਰ੍ਹਾਂ ਵਿਛਾ ਲੈਣਾ। ਫਿਰ ਆਪਾਂ ਇਹਦੀ ਲੈਂਥ ਦਾ ਨਿਸ਼ਾਨ ਲਾਵਾਂਗੇ। ਲੈਂਥ ਆਪਾਂ ਰੱਖਣੀ ਇਹਦੀ 35 ਇੰਚ, ਤੇ ਆਪਾਂ ਨੇ ਬੈਲਟ ਲਾ ਕੇ ਇਹ ਬਣਾਉਣੀ ਹੈ, ਠੀਕ ਹੈ। ਜੇ ਆਪਾਂ ਲਾਸਟਿਕ ਪਾ ਕੇ ਬਣਾਉਣੀ ਹੋਵੇ ਪਲਾਜ਼ੋ ਵਾਂਗੂ, ਫਿਰ ਆਪਾਂ ਲੰਬਾਈ ਜਿੰਨੀ ਹੁੰਦੀ ਹੈ ਤੇ ਉਦੋਂ ਤੋਂ ਵੱਧ ਰੱਖਣੀ ਹੁੰਦੀ ਹੈ ਇਹ। ਤੇ ਜੇ ਆਪਾਂ ਬਣਾਵਾਂਗੇ ਇੱਦਾਂ ਜਿਵੇਂ ਆਪਾਂ ਆਮ ਬੈਲਟ ਵਾਲੀ ਬਣਾਉਣੀ ਆ, ਫਿਰ ਆਪਾਂ ਉੱਦਾਂ ਹੀ 35 ਚੋਂ 3 ਮਾਈਨਸ ਕਰਕੇ 32 ਇੰਚ ਕਰਨੀ ਹੈ, ਤੇ 2 ਇੰਚ ਆਪਾਂ ਐਕਸਟਰਾ ਰੱਖਣਾ, ਠੀਕ ਹੈ। ਤੇ ਜਿਹੜੀ ਫਰਸ਼ੀ ਸਲਵਾਰ ਆ ਉਹਦਾ ਆਪਾਂ ਨੇ 5 ਇੰਚ ਵੱਧ ਰੱਖਣਾ ਹੁੰਦਾ। ਤੇ ਇਹ ਆਪਾਂ ਉਹਨਾਂ ਨੇ ਫਰਸ਼ੀ ਸਲਵਾਰ ਬਣਾਉਣੀ ਫਰਸ਼ੀ ਆ, ਪਰ ਜ਼ਿਆਦਾ ਲੌਂਗ ਨਹੀਂ ਬਣਾਉਣੀ, ਤੇ ਆਪਾਂ ਇਹ 2 ਇੰਚ ਹੀ ਵੱਧ ਰੱਖਣੀ ਹੈ, ਠੀਕ ਹੈ। ਇਹ ਆਪਣੀ ਹੋ ਗਈ 34, 32 ਦਾ ਆਪਾਂ ਨੇ ਕੱਟਣਾ ਨਾ, 35 ਆ ਤਿਆਰ ਸਲਵਾਰ, ਤੇ ਆਪਾਂ 3 ਮਾਈਨਸ ਕਰਨੇ ਆ, ਠੀਕ ਹੈ।
ਠੀਕ ਹੈ।
ਇਹ ਆਪਣਾ 32 ਦਾ ਬਣਦਾ, 2 ਇੰਚ ਆਪਾਂ ਐਕਸਟਰਾ ਰੱਖਣਾ, ਤੇ ਆਪਾਂ ਫਰੰਟ ਤੋਂ 32 ਹੀ ਤਿਆਰ ਕਰਨੀ ਹੈ, ਠੀਕ ਹੈ। ਇਹ ਆਪਣਾ 34, 34 ਆਪਾਂ ਇੱਧਰ ਲਾ ਲਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਨੇ ਇਹਦੀ ਜਿਹੜੀ ਹੈਗੀ ਆਸਣ ਰੱਖ ਲੈਣਾ ਇਸ ਸਾਈਡ ਤੋਂ। ਇੱਥੋਂ ਆਪਾਂ ਆਸਣ ਜਿਹੜਾ ਰੱਖਾਂਗੇ 10 ਇੰਚ, ਇੱਥੋਂ ਆਪਾਂ 10 ਇੰਚ, ਠੀਕ ਹੈ। 10 ਇੰਚ ਤੇ ਨਿਸ਼ਾਨ ਲਾ ਲਿਆ। ਜਿਹੜੀ ਆਪਣੀ ਆਹ ਵਾਲੀ ਹੈ ਇਹਦੀ ਆਪਾਂ ਕਾਟ ਪਾਵਾਂਗੇ, ਉਹ ਚੱਕਿਓ ਸਕੇਲ। ਇੱਥੋਂ ਆਪਾਂ ਇਹਦੀ ਇਸ ਨਿਸ਼ਾਨ ਤੋਂ ਰੱਖ ਕੇ ਇੱਦਾਂ ਆਪਾਂ ਇਹਦੀ ਕਾਟ ਪਾਉਣੀ ਹੈ, ਠੀਕ ਹੈ। ਇਹ ਆਪਣੀ ਉੱਪਰੋਂ ਜਿਹੜੀ ਕਾਟ ਆ ਪੈ ਜੂਗੀ। ਫਿਰ ਆਪਾਂ ਨੇ ਆਹ ਵਾਲੀ ਜਿਹੜੀ ਹੈ ਇੱਥੋਂ ਰੱਖ ਕੇ ਤੇ ਪੌਂਚਾ ਇਹਦਾ ਰੱਖਾਂਗੇ ਇੱਧਰਲੀ ਸਾਈਡ। ਪੌਂਚਾ ਆਪਾਂ ਰੱਖਾਂਗੇ ਇਹ 7, 7.5 ਤਿਆਰ। ਇੱਥੋਂ ਆਪਾਂ ਨੇ 7.5 ਇੰਚ ਤਿਆਰ ਪੌਂਚਾ ਤੇ ਐਕਸਟਰਾ ਆਪਾਂ 1.5 ਇੰਚ, ਠੀਕ ਹੈ। ਇਹ ਆਪਾਂ ਜਿਹੜਾ ਇਹਦੇ ਨਾਲ ਇਹਨੂੰ ਮਿਲਾਉਣਾ। ਤੇ ਜੇਕਰ ਆਪਣੇ ਕੋਲੇ ਸਕੇਲ ਆ ਫਿਰ ਤਾਂ ਆਪਾਂ ਸਕੇਲ ਰੱਖ ਕੇ ਹੀ ਲਾ ਲੈਣਾ, ਠੀਕ ਹੈ। ਫਿਰ ਆਪਾਂ ਨੂੰ ਆਹ ਲਾਉਣ ਦੀ ਲੋੜ ਨਹੀਂ ਗੀ। ਜੇ ਆਪਣੇ ਕੋਲੇ ਨਹੀਂ ਸਕੇਲ, ਫਿਰ ਆਪਾਂ ਨੇ ਇਹ ਇੱਦਾਂ ਲਾ ਕੇ ਤੁਹਾਨੂੰ ਗਲਾਈ ਕਰਨੀ ਦੱਸਾਂਗੇ। ਆਹ ਜਿਹੜੀ ਫਿਰ ਤਾਂ ਆਪਣੀ ਇੱਦਾਂ ਹੀ ਲੱਗ ਜਾਣੀ ਹੈ, ਠੀਕ ਹੈ।
ਹਾਂਜੀ।
ਜੇ ਆਪਣੇ ਕੋਲੇ ਨਹੀਂ ਸਕੇਲ, ਫਿਰ ਆਪਾਂ ਇੱਕ ਵਾਰ ਇੱਦਾਂ ਲਗਾਉਣੀ ਹੈ। ਫਿਰ ਉਸ ਤੋਂ ਬਾਅਦ ਇਹਦੇ ਇੱਥੋਂ ਆਪਾਂ ਨੇ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ। ਨੀਚੇ ਤੋਂ ਆਪਾਂ ਇਹ ਛੱਡ ਕੇ 10 ਕੁ ਇੰਚ ਤੇ ਇੱਥੇ ਲਾਵਾਂਗੇ 1 ਇੰਚ ਦਾ, ਠੀਕ ਹੈ।
ਹਾਂਜੀ। ਹਾਂਜੀ।
1 ਇੰਚ ਦਾ ਲਾ ਕੇ ਫਿਰ ਆਪਾਂ ਆਹ ਜਿਹੜਾ ਨਿਸ਼ਾਨ ਹੈ ਇੱਥੋਂ ਆਪਾਂ ਕਾਟ ਚੱਕ ਕੇ ਇਹਦੇ ਨਾਲ ਮਿਲਾਉਣੀ ਹੈ 1 ਇੰਚ ਨਾਲ। ਫਿਰ ਇੱਥੋਂ ਆਪਾਂ ਨੇ ਜਿਹੜੀ ਉੱਤੇ ਨੂੰ ਘਟਦੀ ਘਟਦੀ ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ।
ਠੀਕ ਹੈ।
ਇਸ ਹਿਸਾਬ ਨਾਲ ਆਪਾਂ ਕਾਟ ਪਾ ਦੇਣੀ ਇਹ। ਜੇ ਆਪਣੇ ਕੋਲੇ ਸਕੇਲ ਨਹੀਂਗਾ ਤੇ ਇਹ ਆਪਣੀ ਉੱਦਾਂ ਹੀ ਕਾਟ ਬਣ ਜਾਣੀ ਆ, ਠੀਕ ਹੈ। ਆਹ ਦੇਖ ਸਕਦੇ ਤੁਸੀਂ, ਉਸੇ ਤਰ੍ਹਾਂ ਹੀ ਆਪਣੀ ਇਹ ਕਾਟ ਬਣ ਗਈ। ਤੇ ਜੇ ਇਹ ਆਪਣੀ ਖੜਮੀ ਸਲਵਾਰ ਜਿਹੜੀ ਇੱਦਾਂ ਬਣ ਜਾਣੀ। ਇਹ ਫਰਸ਼ੀ ਸਲਵਾਰ ਦਾ ਇਹੀ ਹੁੰਦਾ ਵੀ ਥੱਲੇ ਤੋਂ ਖੁੱਲ੍ਹੀ ਹੁੰਦੀ ਜ਼ਿਆਦੇ ਤੇ ਉੱਪਰ ਨੂੰ ਇਹ ਲੰਬੀ ਵੱਧ ਹੁੰਦੀ ਬਸ।
ਹਾਂਜੀ।
ਤੇ ਇਹਦੇ ਆਪਾਂ ਮੂਹਰੀਆਂ ਨਹੀਂ ਬਣਾਉਣੀਆਂ ਹੁੰਦੀਆਂ, ਵੀ ਜਿਵੇਂ ਆਪਾਂ ਬੁਕਰਮ ਪਾ ਕੇ ਬਣਾਉਣੇ ਆ, ਉਹ ਨਹੀਂ ਬਣਾਉਣੀ।
ਠੀਕ ਹੈ।
ਤੇ ਆਪਾਂ ਇਹਦੇ ਪੇਸਟਿੰਗ ਲਾ ਸਕਦੇ ਹਾਂ। ਤੇ ਪੇਸਟਿੰਗ ਲਾ ਕੇ ਇਹਨੂੰ ਬਸ ਇੱਥੋਂ ਆਪਾਂ ਨੇ ਜਿਹੜਾ ਕੱਪੜਾ ਲਾਵਾਂਗੇ ਉਹ ਇੱਥੋਂ ਤਰਪਾਈ ਵੀ ਕਰ ਸਕਦੇ ਆ, ਇੱਕ ਸਿਲਾਈ ਵੀ ਲਾ ਸਕਦੇ ਆ, ਠੀਕ ਹੈ, ਜਿਹੜਾ ਨੀਚੇ ਆਪਾਂ ਕੱਪੜਾ ਲਾਉਣਾ।
ਹਾਂਜੀ।
ਤੇ ਇਹ ਆਪਣੇ ਹੈਗਾ ਬਾਰਡਰ ਵਗੈਰਾ ਨੀਚੇ, ਇਹਦਾ ਆਪਾਂ ਇੱਦਾਂ ਹੀ ਇਹਦੀ ਮਤਲਬ ਕਿ ਰੱਖਾਂਗੇ, ਤਾਂ ਕਰਕੇ ਇਹਦੇ ਕੱਟ ਵਰਕ ਹੈ ਨੀਚੇ।
ਠੀਕ।
ਤੇ ਇਹ ਆਪਾਂ ਇਹਦੇ ਹੇਠਾਂ ਪੇਸਟਿੰਗ ਵੀ ਨਹੀਂ ਲਾਵਾਂਗੇ। ਤੇ ਇਸੇ ਤਰੀਕੇ ਨਾਲ ਬਸ ਇਹ ਮਾਰਦੀ, ਇਹਦੇ ਹੇਠਾਂ ਬੁਕਰਮ ਨਹੀਂ ਲੱਗਦੀ ਗੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇੱਥੋਂ ਕੱਟ ਲਓ ਇੱਧਰਲੀ ਸਾਈਡ।
ਇੱਥੋਂ ਹੀ?
ਹਾਂਜੀ, ਆਹ ਆਪਣਾ ਕਾਟ ਵਾਲਾ ਇਹ ਇੱਥੋਂ ਕੱਟ ਕੇ ਲੈ ਜਾਣਾ ਇੱਧਰਲੀ ਸਾਈਡ ਨੂੰ, ਪਰ ਇਹ ਸਿਰੇ ਤੇ।
ਹਾਂਜੀ।
ਇਹ ਆਪਣੀ 2-2.5 ਦੀ ਵੀ ਪਾ ਸਕਦੇ ਆਪਾਂ ਕਾਟ, ਐ ਨਹੀਂ ਹੈਗੀ ਕੋਈ, ਭਾਵੇਂ ਤਾਂ ਨੂੰ ਉੱਪਰ ਨੂੰ ਵੱਧ ਕੱਟ ਦੇਣ। ਬਸ ਇਹਦੀ ਇੱਕ ਇੰਨਾ ਵੀ ਜੇ ਆਪਾਂ ਇਹ 2.5 2.5 ਦੀ ਆਪਾਂ ਕਾਟ ਪਾਉਣੇ ਆ ਨਾ, ਇਹਦੇ ਨਾਲ ਆਪਣੀ ਜਿਹੜੀ ਸਲਵਾਰ ਦੀ ਝੋਲੀ ਵੱਲੋਂ ਕੋਈ ਵੀ ਖਿੱਚ ਨਹੀਂ ਪੈਂਦੀ, ਫਿਰ ਵੀ ਬਹੁਤ ਵਧੀਆ ਫਿਰ ਆ ਜਾਂਦੀ ਇਹ। ਇਹ ਆਪਾਂ ਗਲਾਈ ਦਾ ਮਤਲਬ ਕਾਰਨ ਵੀ ਇਹੀ ਹੈ, ਗਲਾਈ ਵੀ ਤਾਂ ਹੀ ਪਾਉਣੀ ਹੁੰਦੀ ਹੈ ਵੀ ਫਿਰ ਆਪਣੀ ਜਿਹੜਾ ਆਪਾਂ ਆਹ ਸਿਉਣ ਜਿਹੜੀ ਸਿੱਧੀ ਲਾਵਾਂਗੇ ਤਾਂ ਖਿੱਚ ਪੈਂਦੀ ਹੈ, ਜੇ ਆਪਾਂ ਗਲਾਈ ਚ ਲਾਵਾਂਗੇ ਫਿਰ ਖਿੱਚ ਨਹੀਂ ਪੈਂਦੀ।
ਹਾਂਜੀ।
ਇਹ ਹਾਂਜੀ, ਗਲਾਈ ਵਾਲਾ ਕੱਟਣਾ।
ਹੁਣ ਆਪਾਂ ਗਲਾਈ ਵਾਲਾ ਕੱਟਣਾ? ਠੀਕ।
ਇਹ ਆਪਾਂ ਦੋ ਲੜ ਕੱਟਾਂਗੇ ਕਿਉਂਕਿ ਇਹ ਜ਼ਿਆਦਾ ਹਾਰਡ ਹੈ, ਇੱਥੋਂ ਮੋਟਾ ਜਿਹਾ। ਇੱਦਾਂ ਆਪਾਂ ਇਹਦੀ ਕਾਟ ਪਾਉਣੀ ਹੈ, ਠੀਕ ਹੈ।
ਤੇ ਇੱਥੋਂ ਆਪਾਂ ਇਹਦੀ ਕਾਟ ਜਿਹੜੀ ਪਾਉਣੀ ਹੈ, ਉਹ ਆਪਾਂ ਇਹਦੇ ਉੱਪਰ ਆਪਾਂ ਬੈਲਟ ਲਾਉਣੀ ਹੈ, ਠੀਕ ਹੈ। ਜੇ ਨਾ ਵੀ ਬੈਲਟ ਲਾਉਣੀ ਹੋਵੇ, ਲਾਸਟਿਕ ਪਾਉਣਾ ਹੋਵੇ, ਫਿਰ ਆਪਾਂ ਇਹਦਾ ਜਿੰਨੀ ਲੈਂਥ ਆ ਓਨੀ ਸਲਵਾਰ ਦੀ ਲੈਂਥ ਪੂਰੀ ਰੱਖ ਕੇ ਫਿਰ ਆਪਾਂ ਵੱਧ ਰੱਖਣਾ ਹੁੰਦਾ। ਤੇ ਇਹਦੀ ਆਪਾਂ ਇੱਧਰੋਂ ਕਾਟ ਪਾਵਾਂਗੇ ਇਹਦੀ ਕਾਟ ਇੱਥੋਂ ਆਪਾਂ ਨੇ ਲਾ ਕੇ ਇੱਥੋਂ 1.5 ਇੰਚ ਦਾ ਆਪਾਂ ਇਹਦਾ ਪਣਾ ਛੋਟਾ ਹੈ ਨਾ, ਇਹ ਆਪਣੇ ਕੋਲ ਸਾਰਾ ਹੈਗਾ 18.5 ਹੀ ਆ, ਠੀਕ ਹੈ। ਇਹ ਆਪਾਂ ਇੱਥੋਂ ਇੰਚ ਦਾ ਹੀ ਨਿਸ਼ਾਨ ਲਾਵਾਂਗੇ, ਠੀਕ ਹੈ। ਇੰਚ ਦਾ ਨਿਸ਼ਾਨ ਲਾ ਕੇ ਇਹਦੀ ਆਪਾਂ ਇੱਥੋਂ ਸਿੱਧੀ ਲਿਆ ਕੇ ਇੱਥੇ ਥੋੜ੍ਹੀ ਜਿਹੀ ਇੱਦਾਂ ਆਪਾਂ ਇੱਕ ਝੋਲੀ ਦੀ ਕਾਟ ਪਾਵਾਂਗੇ। ਇੱਥੋਂ ਰੱਖ ਕੇ ਸਿੱਧੀ, ਜਿਵੇਂ ਆਪਾਂ ਪਲਾਜ਼ੋ ਦੀ ਕੱਟਦੇ ਨਾ, ਉੱਦਾਂ ਹੀ ਆਪਾਂ ਇਹਦੀ ਕਾਟ ਪਾਉਣੀ, ਠੀਕ ਹੈ। ਇਹਦੇ ਨਾਲ ਆਪਣੀ ਬੈਲਟ ਜੜ ਜਾਣੀ ਹੈ, ਠੀਕ ਹੈ। ਤੇ ਆਸਨ ਆਪਣਾ ਉਹੀ ਚਾਹੀਦਾ, 4 ਇੰਚ ਦੀ ਬੈਲਟ ਤੇ ਆਪਣਾ 12 12.5 ਇੰਚ ਆਸਨ ਬਣ ਜੂਗਾ, ਝੋਲੀ ਆਪਣੀ ਜਿਹੜੀ ਤਿਆਰ ਰਹਿ ਜੂਗੀ। ਤੇ ਇੱਥੇ ਆਪਾਂ ਇਹਦੇ ਕੱਟ ਲਗਾ ਲੈਣਾ ਇੱਕ। ਤੇ ਜਿਹੜੇ ਜਦੋਂ ਆਪਾਂ ਵਲ ਪਾਉਣੇ, ਇਹਦੇ ਵਲ ਪਾਉਣ ਦਾ ਵੀ ਥੋੜ੍ਹਾ ਜਿਹਾ ਇਹੀ ਤਰੀਕਾ ਹੁੰਦਾ। ਜਿਹੜੇ ਆਪਾਂ ਸਾਰੇ ਵਲ ਪਾਉਣੇ ਆ ਬੈਕ ਤੇ ਉੱਦਾਂ ਹੀ ਇੱਕ ਇੱਕ ਵਲ ਪਾਵਾਂਗੇ। ਤੇ ਆਹ ਜਿਹੜੇ ਵਲ ਆਪਣਾ ਵਿਚਾਲੜਾ ਹੋਊਗਾ, ਇਹ ਵਲ ਵੱਡਾ ਚੱਕਣਾ ਹੁੰਦਾ ਬਸ, ਠੀਕ ਹੈ।
ਹਾਂਜੀ। ਠੀਕ।
ਜਿਹੜੀ ਆਪਣੀ ਕਰੀਜ਼ ਹੈ ਬਣੇ ਇਹ ਬਾਕੀ ਵਲ ਆਪਾਂ ਛੋਟੇ ਚੱਕਣੇ, ਇਹ ਥੋੜ੍ਹਾ ਜਿਹਾ ਵੱਡਾ ਚੱਕ ਕੇ ਵਲ ਪਾਉਣਾ।
ਠੀਕ।
ਜਿਹੜਾ ਆਪਣਾ ਵਲ ਇਹ ਖੜਮਾ ਖੜਮੀ ਸਲਵਾਰ ਰਹੂਗੀ ਫਿਰ, ਠੀਕ ਹੈ। ਇਸ ਤਰੀਕੇ ਨਾਲ ਬਣਾਉਣੀ ਹੈ। ਹੁਣ ਇਹ ਕਿੰਨੇ ਇੰਚ ਬਚੇ ਆਪਣੇ ਕੋਲੇ? ਬੈਲਟ ਬਣ ਰਹੀ ਇਹਦੀ।
ਹਾਂਜੀ, ਬਣ ਜੂ।
ਹਾਂ, ਇਹ ਵੇਖ ਲਓ, ਬੈਲਟ ਬਣ ਜੂਗੀ, ਨਹੀਂ ਆਪਾਂ ਫਿਰ ਇਹਦੇ ਵਿੱਚੋਂ ਕੁਛ ਬਣਾਉਣਾ ਪਊ। ਤੇ ਇਹ ਇਹਨਾਂ ਦੀ ਫਰੋਕ ਬਣਾਉਣੀ ਆਪਾਂ, ਜੇ ਆਪਾਂ ਨਾ ਇਹ ਇੱਦਾਂ ਦਾ ਡਿਜ਼ਾਈਨ ਮਤਲਬ ਉਹਦੇ 'ਤੇ ਬਣ ਗਿਆ ਤਾਂ ਆਪਾਂ ਇਹਦੇ ਨਾਲ ਬਣਾ ਲਾਂਗੇ।
ਹਾਂਜੀ।
ਕਿੰਨੇ ਇੰਚ ਹੈ ਇਹ ਵਾਲਾ? 7 ਇੰਚ ਚਾਹੀਦੀ ਆਪਾਂ ਨੂੰ। ਇੱਥੋਂ 7 ਬਣ ਰਹੀ ਹੈ ਨਾ।
7।
ਨਿਸ਼ਾਨ ਕਿੱਧਰ ਗਿਆ? ਮੇਰੇ ਕੋਲ ਸੀ ਇੱਥੇ, ਹੈ ਨੀ ਗਾ।
ਨਹੀਂ।
7 ਇੰਚ, ਠੀਕ ਹੈ। ਇੱਧਰੋਂ ਰਹਿੰਦਾ 6.5, ਉਹ ਵੀ 7। ਆਪਾਂ ਬੈਲਟ ਕਿੰਨੀ ਪਾਉਣੀ ਹੈ? ਇਹ 19 ਹੈ।
ਨਹੀਂ ਹੈ ਜੀ।
ਫਿਰ ਆਪਾਂ ਨੂੰ ਜੋੜ ਪਊਗਾ ਬੈਲਟ 'ਚ ਥੋੜ੍ਹਾ ਜਿਹਾ। 19 ਤੇ 20 ਦੀ ਆਪਾਂ ਕਟਿੰਗ ਕਰਨੀ ਹੈ ਨਾ। ਇੱਥੇ 20 ਆ ਗਿਆ ਤੇ 20 ਤੇ 20, ਥੋੜ੍ਹਾ ਜਿਹਾ ਆਪਾਂ ਜੋੜ ਪਾ ਲਾਂਗੇ ਇਹਦੇ 'ਚ। ਇੱਕ ਵਾਰੀ ਨਾ ਆਪਾਂ ਇੱਥੋਂ ਲਾ ਲਾਂਗੇ, ਠੀਕ ਹੈ।
ਠੀਕ ਹੈ।
ਇਹਦੀ ਹੈਗੀ 10 ਤੇ 10 20, ਇੱਕ ਸਾਈਡ ਬਣਦੀ ਹੈ ਨਾ, ਇੱਥੋਂ 20 ਇੰਚ, ਠੀਕ ਹੈ। ਆਹ ਆਪਾਂ ਇੱਥੋਂ ਪੀਸ ਗੋਲ ਲਾ ਲਾਂਗੇ, ਇਹਦੇ 'ਚ ਆਪਾਂ ਜੋੜ ਪਾ ਲਾਂਗੇ। ਇੱਥੋਂ ਆਪਾਂ ਜਿਹੜੇ ਦੋ ਪੀਸ ਇੱਥੋਂ ਕੱਢ ਲਾਂਗੇ, ਇੱਧਰ ਆਪਣਾ ਫਿਰ ਜੋੜ ਨਾ ਪਊਗਾ। ਆਹ ਚੀਜ਼ ਆਪਣੀ 7 7 ਬਣਦੀ ਹੈ ਨਾ,
ਠੀਕ।
ਇਹ ਆਪਾਂ ਇੱਥੋਂ ਕੱਢ ਲਾਂਗੇ। ਇਹਦੇ ਤੇ ਆਪਾਂ ਥੋੜ੍ਹਾ ਜਿਹਾ ਜੋੜ ਪਾ ਲਾਂਗੇ। ਇਹਨਾਂ ਦੀ 17.5 ਹਿੱਪ ਆ ਨਾ, ਫਿਰ ਤਾਂ 19 19, 19.5 ਬਸ ਠੀਕ ਹੈ, ਫਿਰ ਬਹੁਤ ਹੈ। ਇਹਦਾ ਆਪਣਾ ਸਿਲਾਈ 'ਚ ਵੀ ਆਉਣਾ, ਇੰਨਾ ਕੁ ਵੱਧ ਕੱਟ ਲੈਣਾ। ਇਹ ਆਪਣੀ ਹੈਗੀ 7 7 ਦਾ ਨਿਸ਼ਾਨ। ਇਹ ਆਪਣੇ ਇੱਕ ਪਾਸੇ ਦੀ ਬਣ ਜੂਗੀ ਤੇ ਆਹ ਜਿਹੜੀ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੋੜ ਜਿੰਨਾ ਕੁ ਪੈਂਦਾ ਜੋੜ ਪਾਵਾਂਗੇ ਇੱਥੋਂ।
ਹਾਂਜੀ।
ਇਹ ਦੇਖੋ,
ਸਾਰੇ।
ਇਹ ਜਿਹੜਾ ਜੋੜ ਆ ਨਾ, ਆਪਾਂ ਇਹਦਾ ਵੀ ਪਾ ਸਕਦੇ ਆ। ਇਹਦਾ ਤਾਂ ਨਹੀਂ ਜ਼ਿਆਦਾ ਪੈਂਦਾ ਹਨਾ, ਥੋੜ੍ਹਾ ਇਹਦਾ ਹੀ ਪਾ ਦੇ। ਆਪਾਂ ਮੋਹਰੀਆਂ ਹੇਠਾਂ ਤਾਂ ਲਾਉਣਾ ਨਹੀਂ ਗਾ। ਇਹਦਾ ਆਪਾਂ ਇੱਥੋਂ ਰੱਖ ਕੇ ਇਹਦਾ ਜੋੜ ਪਾ ਲਾਂਗੇ ਜਿੰਨਾ ਕੁ ਆਪਣਾ, ਇੰਨਾ ਕੁ ਆਪਾਂ ਸਿਲਾਈ ਦਾ ਉੱਤੇ ਰੱਖ ਕੇ ਤੇ ਬਸ ਇੱਥੋਂ ਆਪਾਂ ਕੱਟ ਕਰ ਲਾਂਗੇ। ਠੀਕ ਹੈ।
ਹਾਂਜੀ।
ਇਹਦੇ ਜੋੜ ਪਾ ਕੇ ਇਹਨੂੰ ਨਾਲ ਜੜ ਲੈਣਾ। ਇਹ ਹੋ ਗਈ ਬੈਲਟ, ਠੀਕ ਹੈ। ਤੇ ਬਸ ਆਪਣੀ ਇਹ ਫਰਸ਼ੀ ਸਲਵਾਰ ਜੀ ਦੀ ਹੋ ਗਈ ਕਟਿੰਗ।
ਹਾਂਜੀ।
ਠੀਕ ਹੈ ਜੀ। ਤੇ ਜੇ ਤੁਸੀਂ ਫਰਸ਼ੀ ਸਲਵਾਰ ਦੀ ਕਟਿੰਗ ਕਰਨੀ ਹੈ ਤਾਂ ਇਹ ਤਰੀਕਾ ਵਰਤ ਕੇ ਤੁਸੀਂ ਆਪਣੀ ਫਰਸ਼ੀ ਸਲਵਾਰ ਕੱਟ ਸਕਦੇ ਹੋ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।